ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਅੱਜ ਡੇਰੇ ਲਾਲ ਵਿਖੇ ਦੂਸਰਾ ਦਿਨ ਹੈ ਜਿਹੜਾ ਬਰਸੀ ਸੰਬੰਧ ਵਿੱਚੋਂ ਚੱਲਦਾ ਹੋਇਆ, ਤੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਣੇ ਆ ਸੰਗਤ ਦੇ ਤੇ ਸੇਵਾਦਾਰਾਂ ਦੇ ਸੇਵਾ ਕਰਦੇ ਹੋਇਆਂ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੱਲ ਨੂੰ ਸੰਗਤਾਂ ਵੱਧ ਤੋਂ ਵੱਧ ਹਾਜ਼ਰੀ ਲਵਾ ਸਕਣ। ਸੋ ਆਜੋ ਦੋਸਤੋ, ਪਹਿਲਾਂ ਤਾਂ ਸੇਵਾ ਕਰਦੇ ਨੇ ਮਾਈਆਂ। ਜੈ ਬਾਬਿਆਂ ਦੀ। ਸੋ ਦੇਖ ਸਕਦੇ ਹੋ ਪਕਵਾਨ ਜਿਹੜੇ ਹੈਗੇ ਨੇ ਤਰ੍ਹਾਂ ਤਰ੍ਹਾਂ ਦੇ ਤਿਆਰ ਹੁੰਦੇ ਹੋਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸੰਗਤਾਂ ਕੱਲ ਨੂੰ ਭੋਗ ਤੇ ਹੁੰਮ ਹੁਮਾ ਕੇ ਪਹੁੰਚ ਸਕਣ। ਇਸ ਸਮੇਂ ਦੇਖ ਰਹੇ ਹੋ ਤੁਸੀਂ ਸੇਵਾਦਾਰ ਸੇਵਾ ਕਰਦੇ ਹੋਏ, ਸੰਗਤ ਪ੍ਰਸ਼ਾਦਾ ਪਾਣੀ ਛਕਦੀ ਹੋਈ। ਸੋ ਇਸ ਤਰਫ ਲੰਗਰ ਆ, ਲੰਗਰ ਹਾਲ ਦੇ ਵਿੱਚ ਸੰਗਤਾਂ ਲੰਗਰ ਛਕਦੀਆਂ ਹੋਈਆਂ, ਪਿੱਛੇ ਬਰਤਨਾਂ ਦੀ ਸੇਵਾ ਚੱਲਦੀ ਹੋਈ। ਸੋ ਇੱਧਰ ਸਬਜ਼ੀਆਂ ਕੱਟ ਕੇ ਤਿਆਰ ਹੁੰਦੀਆਂ ਨੇ। ਸੋ ਦੋਸਤੋ, ਕੱਲ ਨੂੰ ਵੱਧ ਤੋਂ ਵੱਧ ਸੰਗਤਾਂ ਹਾਜ਼ਰੀ ਲਵਾਇਓ। ਇਸ ਸਮੇਂ ਆਪ ਜੀ ਦੇਖ ਰਹੇ ਹੋ ਵੀਡੀਓ ਦੇ ਜ਼ਰੀਏ ਅੱਜ ਦੂਸਰਾ ਦਿਨ ਆ ਸੰਤ ਬਾਬਾ ਸੁਸਤੀ ਜੀ ਮਹਾਰਾਜ ਜੀ ਦੀ ਬਰਸੀ ਦੇ ਸੰਬੰਧ ਦੇ ਵਿੱਚ। ਅੱਜ ਇਸ ਸਮੇਂ ਆਪ ਜੀ ਦੇਖ ਰਹੇ ਹੋ।
ਡਿਊਟੀ ਔਖੀ ਪਹਿਰਾ ਚੱਕਰ, ਹਰ ਹਫ਼ਤੇ ਵੋਟਾਂ ਨੇ ਸਿਰ ਤੇ ਜਾਈਏ ਬਕਸੇ ਢੋਈ। ਇਹ ਦੁਨੀਆ ਦੁਖੀਆਂ ਦੀ, ਇੱਥੇ ਸੁਖੀ ਕਹੇ ਨਾ ਕੋਈ। ਇਹ ਦੁਨੀਆ ਦੁਖੀਆਂ ਦੀ, ਇੱਥੇ ਸੁਖੀ ਕਹੇ ਨਾ ਕੋਈ। ਹੋ ਜਦੋਂ ਕਿਹਾ ਪੁਲਸੀਏ ਨੂੰ ਥੋੜੀ
ਸੋ ਦੇਖ ਰਹੇ ਹੋ ਇਸ ਸਮੇਂ ਮਾਲਪੂੜਾ ਦਾ ਲੰਗਰ ਜਿਹੜਾ ਕਿ ਕੱਲ ਨੂੰ ਲੱਗਣਾ ਸਮੇਂ ਬਣਦੇ ਹੋਏ। ਸੋ ਸੇਵਾਦਾਰ ਸੇਵਾ ਕਰਦੇ ਹੋਏ। ਸੋ ਦੇਖ ਸਕਦੇ ਹੋ ਦੋਸਤੋ, ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਨੇ। ਕੱਲ੍ਹ ਨੂੰ ਸੰਤ ਬਾਬਾ ਸੁਸਤੀ ਦਾਸ ਜੀ ਦੀ ਇਕਵੰਜਵੀਂ ਬਰਸੀ ਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਭੋਗ ਪਾਏ ਜਾਣੇ ਨੇ।
ਅਰਦੋਈ, ਰੱਬਾ ਸੁਣ ਸਭ ਦੀ ਅਰਜ਼ੋਈ, ਇਹ ਦੁਨੀਆ ਦੁਖੀਆਂ ਦੀ, ਇੱਥੇ ਸੁਖੀ ਕਹੇ ਨਾ ਕੋਈ।
ਸੋ ਇੱਧਰ ਕਵੀਸ਼ਰੀ ਜਥੇ ਕਥਾ ਸੁਣਾਉਂਦੇ ਹੋਏ, ਕਵੀਸ਼ਰੀ ਕਰਦੇ ਹੋਏ।
ਇਹ ਦੁਨੀਆ ਦੁਖੀਆਂ ਦੀ, ਇੱਥੇ ਸੁਖੀ ਰਹੇ ਨਾ ਕੋਈ। ਸੋ ਇਹ ਦੁਨੀਆ ਦੁਖੀਆਂ ਦੀ, ਇੱਥੇ ਸੁਖੀ ਕਹੇ ਨਾ ਕੋਈ। ਸੋ ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ, ਅਰਦਾਸ ਕਰਦੇ ਹਾਂ। ਸੋ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਜੀ। ਸੋ ਬਹੁਤ ਬਹੁਤ ਧੰਨਵਾਦ ਅਵਤਾਰ ਸਿੰਘ ਜੀ ਮੂਲੋਵਾਲ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਦਿੱਤਾ ਮੇਰੇ ਸਾਥੀ ਕਲਾਕਾਰਾਂ ਨੂੰ, ਕਿਉਂਕਿ ਇਹਨਾਂ ਨਾਲ ਮੈਂ ਅਕਸਰ ਗਾਉਂਦਾ ਰਹਿੰਦਾ ਹਾਂ ਜੀ ਸਟੇਜਾਂ ਤੇ। ਸੋ ਬਹੁਤ ਬਹੁਤ ਧੰਨਵਾਦ ਜੀ ਅਵਤਾਰ ਸਿੰਘ ਜੀ, ਹਰਜਿੰਦਰ ਸਿੰਘ ਜੀ, ਬਾਈ ਗੁਰਮੀਤ ਸਿੰਘ ਜੀ, ਸੋ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। Thank you.
ਇਹ ਵੀਰ ਰਵਿੰਦਰ ਸਿੰਘ ਜੀ ਕਿੰਦੀ ਜਹਾਂਗੀਰ ਵਾਲੇ, ਇਹਨੇ ਨੇ ਅੱਜ ਦਾ ਦਰਦ ਆ ਦੁਨੀਆ ਦੇ ਨਾਲ ਸ਼ੇਅਰ ਕੀਤਾ। ਇਹ ਦੁਨੀਆ ਦੁਖੀਆਂ ਦੀ, ਇੱਥੇ ਸੁਖੀ ਕਹੇ ਨਾ ਕੋਈ। ਜਦੋਂ ਨਰਸੀ ਖੜਾ ਨਾ ਹੈ, ਮਹਾਰਾਜ ਮੈਨੂੰ ਇੰਨੇ ਕਿਉਂ ਦੁੱਖ ਦਿੱਤੇ? ਭਗਵਾਨ ਕਹਿੰਦੇ ਸਾਰੀ ਦੁਨੀਆ ਦੁਖੀਆਂ ਦੀ ਆ ਤੇ ਤੂੰ ਕੱਲਾ ਨਹੀਂ ਹੈਗਾ। ਇਹਨੇ ਵੀ ਉਹ ਦੁੱਖ ਫਰੋਲਿਆ। ਹੁਣ ਆਓ ਆਪਾਂ ਉੱਥੇ ਹੀ ਲਿਆਓ ਬਿਰਤੀ ਨਰਸੀ ਭਗਤ ਦੀ ਜਿਹੜੀ ਆਪਾਂ ਕਥਾ ਕਰ ਰਹੇ ਸੀ ਨਾ ਸੰਗਤ ਦੇ ਨਾਲ ਸਾਂਝੀ। ਪਰ ਇੱਕ ਪਹਿਲਾਂ ਰਚਨਾ ਤੋਂ ਫੇਰ ਆਪਾਂ ਜੈਕਾਰਾ ਬੁਲਾਈਏ। ਹਿਰਦੇ 'ਚ ਬਾਬਾ ਸਰਸਵਤੀ ਦਾਸ ਮਹਾਰਾਜ ਜੀ ਦੀ ਤਸਵੀਰ ਵਸਾ ਕੇ ਆਖੋ ਜੀ ਸਰਸਵਤੀ ਦਾਸ ਮਹਾਰਾਜ ਕੀ ਜੈ, ਗੁਰੂ ਨਾਨਕ ਨੰਦਨ ਸ਼ਿਵ ਸਰੂਪ ਬਾਬਾ ਸ਼੍ਰੀ ਚੰਦ ਮਹਾਰਾਜ ਕੀ ਜੈ। ਨਾਲੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਨਰਸੀ ਮੱਲ ਨਾ ਜਿਹੜਾ ਨਰਸੀ ਮੱਲ ਭਗਵਾਨ ਨੂੰ ਪੁੱਛਦਾ, ਭਗਵਾਨ ਆ ਮੈਨੂੰ ਮੇਰੇ ਨੌਕਰਾਂ ਨੇ ਡਿਉਂਢੀ ਤੇ ਕੁੱਟਤਾ, ਉਹਨਾਂ ਨੇ ਧੱਕੇ ਮਾਰ ਕੇ ਮੈਨੂੰ ਮੇਰੇ ਰਾਜ ਚੋਂ ਕੱਢਤਾ। ਉਹ ਕਹਿੰਦੇ ਨੇ ਅਸਲੀ ਨਰਸੀ ਤਾਂ ਸਾਡਾ ਰਾਜ ਤੇ ਬੈਠਾ ਹੈਗਾ, ਗੱਦੀ ਤੇ ਬੈਠਾ, ਤੂੰ ਤਾਂ ਕੋਈ ਬਹੁ ਰੂਪੀ ਆ। ਭਗਵਾਨ ਇਹ ਲੀਲਾ ਦੱਸੋ ਕੀ ਹੈਗੀ? ਫਿਰ ਭਗਵਾਨ ਕ੍ਰਿਸ਼ਨ ਕਹਿੰਦੇ ਨਰਸੀ ਘਬਰਾ ਨਾ, ਉਹ ਪੰਡਤ ਵੀ ਮਹੀਂ ਤੀ ਜਿਹੜਾ ਤੈਨੂੰ ਰਿਸ਼ੀਕੇਸ਼ ਦੇ ਕੋਲੇ ਜੰਗਲਾਂ ਜਾੜਾਂ 'ਚ ਮਿਲਿਆ ਤੀ, ਆ ਤੇਰੇ ਦੁਆਰੇ ਤੇ ਤੇਰੇ ਦੁਆਰੇ ਤੇ ਦਾਨ ਲੈਣ ਆਇਆ, ਉਹ ਵੀ ਪੰਡਤ ਮਹੀ ਸੀ, ਤੇਰਾ ਰੂਪ ਧਾਰ ਕੇ ਬੈਠਿਆ ਤੇਰੇ ਰਾਜ ਤੇ ਨਰਸੀ ਬਣ ਕੇ, ਉਹ ਵੀ ਮਹੀ ਸੀ। ਆ ਹੁਣ ਸਵੈਮ ਤੇਰੇ ਸਾਹਮਣੇ ਖੜਾ, ਹੁਣ ਮੰਗ ਕੀ ਮੰਗਦਾ? ਕਹਿੰਦਾ ਮਹਾਰਾਜ ਕੁਛ ਨਹੀਂ ਮੰਗਦਾ, ਪਰ ਮੈਨੂੰ ਹੁਣ ਦੱਸ ਦੋ ਮੈਂ ਦਾਨ ਕਿਉਂ ਨਹੀਂ ਕਰ ਰਿਹਾ, ਇਹ ਮੇਰੇ ਪਿਛਲੇ ਕਰਮਾਂ ਦਾ ਕੋਈ ਫਲ ਆ? ਭਗਵਾਨ ਕਹਿੰਦੇ ਫਿਰ ਦਾਨ ਕਰ ਹੁਣ ਜਾ ਕੇ। ਮਹਾਰਾਜ ਕਹਿੰਦਾ ਮੇਰੀ ਕਬੀਲਦਾਰੀ ਬਹੁਤ ਭਾਰੀ ਆ, ਮੇਰੀ ਧੀ ਵਿਆਹੀ ਆ, ਨਾਨਕ ਚੱਕਾ ਫਲਾਨਾ ਢਿਮਕਾ ਗਣਾਉਣੀਆਂ ਸ਼ੁਰੂ ਕਰਤੀਆਂ। ਭਗਵਾਨ ਕਹਿੰਦੇ ਉਹ ਸਾਰਿਆਂ ਦਾ ਫਿਕਰ ਸਾਨੂੰ ਹੁੰਦਾ, ਤੂੰ ਦਾਨ ਦਿਆ ਕਰ। ਹੁਣ ਨਰਸੀ ਮੱਲ ਨੇ ਉਸੇ ਟਾਈਮ ਨਾ ਆ ਕੇ ਫਿਰ ਜੂਨਾਗੜ੍ਹ ਦੇ ਵਿੱਚ ਆ ਜਿਵੇਂ ਵੀਰ ਢੋਲ ਵਜਾਉਂਦਾ ਨਾ ਢੋਲ, ਐ ਢੋਲ ਦੇ ਨਾਲ ਮਨਿਆਦੀ ਕਰਵਾਤੀ, ਹੋਕੇ ਫਿਰਿਆ ਤੇ ਲੱਖ ਲੱਖ ਬਾਜ਼ਾਰਾਂ ਦੇ ਵਿੱਚ ਵੀ ਜਿਹਨੂੰ ਕਿਸੇ ਚੀਜ਼ ਦੀ ਲੋੜ ਆ, ਕੋਈ ਧਨ ਦੌਲਤ ਹੀਰੇ ਮੋਤੀ ਬਸਤਰ ਜੇਵਰ ਕਿਸੇ ਵੀ ਚੀਜ਼ ਦੀ ਲੋੜ ਆ ਨਾ, ਨਰਸੀ ਦੇ ਦੁਆਰੇ ਤੇ ਪਹੁੰਚੋ।
ਸੋ ਦੋਸਤੋ, ਇਹ ਆ ਕਵੀ ਕਵੀਸਰੀ ਜਥਾ ਜੋ ਕਿ ਸੋ ਬਾਬਾ ਜੀ ਵੀ ਪਹੁੰਚੇ ਆ, ਆਏ ਨੇ ਇੱਧਰ,
ਨਰਸੀ ਦੇ ਖਜ਼ਾਨੇ ਭਰਪੂਰ ਨੇ, ਵਰਤਾ ਰਿਹਾ ਹੈਗਾ ਨਰਸੀ।
ਦੇਖ ਰਹੇ ਹੋ ਤੁਸੀਂ।
ਜਿਹੜੇ ਨਰਸੀ ਦੇ ਚਾਰ ਭਰਾ ਸੀ ਨਾ, ਉਹ ਸੋਚਦੇ ਨੇ, ਨਾਲੇ ਸਰਦੀ ਦੇਵੀ ਸੋਚਦੀ ਹੈ, ਕਹਿੰਦੇ ਹੋਇਆ ਕੀ ਇਹ ਨਰਸੀ ਨੂੰ, ਇਹ ਤਾਂ ਮਾਇਆ ਦਾ ਕਿਸੇ ਨੂੰ ਫੁੱਟੀ ਕੌਡੀ ਨਹੀਂ ਸੀ ਦੇ ਕੇ ਰਾਜੀ, ਇਹ ਸਾਰੀ ਮਾਇਆ ਲੱਗ ਗਿਆ ਲਟਾਉਣ।
ਸੋ ਸੰਗਤਾਂ ਬੜੇ ਹੀ ਪ੍ਰੇਮ ਭਾਵਨਾ ਦੇ ਨਾਲ ਬੈਠ ਕੇ
ਹੁਣ ਸਾਰਾ ਬਾਜ਼ਾਰ ਸੋਚ ਰਿਹਾ, ਕਵਿਤਾ ਸਰਵਣ ਕਰਿਓ, ਜਿਵੇਂ ਕਹਿ ਰਿਹਾ, ਕਹਿੰਦੇ ਫਿਰ ਗਈ ਖਬਰ ਫਿਰ ਜੰਗਲ ਦੀ ਅੱਗ ਵਾਂਗੂ, ਫਿਰ ਗਈ ਖਬਰ ਫਿਰ ਜੰਗਲ ਦੀ ਅੱਗ ਵਾਂਗੂ, ਨਰਸੀ ਭਰੇ ਖਜ਼ਾਨੇ ਲਟਾਉਣ ਲੱਗਾ।
ਦਰਸ਼ਨ ਦੀਦਾਰੇ ਕਰਦੇ ਹੋਏ ਤੇ ਕਥਾ ਸੁਣਦੇ ਹੋਏ, ਕਵੀਸਰੀ ਸੁਣਦਿਆਂ ਹੋਈਆਂ ਇਸ ਸਮੇਂ ਆਪ ਜੀ ਦਰਸ਼ਨ ਕਰ ਰਹੇ ਹੋਗੇ ਡੇਰਾ ਅਲਾਲ ਤੋਂ ਸੰਤ ਬਾਬਾ ਸੁਸਤੀ ਜੀਆਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਇਸ ਸਮੇਂ ਆਪ ਜੀ ਦੇਖ ਰਹੇ ਹੋ।
ਹੋਇਆ ਸੇਠ ਕੀ ਤੁਸਾਂ ਦੀ ਫੱਟ ਤਾਈ ਨਰ ਨਾਰੀਆਂ ਕੁੱਲ ਸਮਝਾਉਣ ਲੱਗਾ। ਜਿਹੜੇ ਭਰਾ ਸੀ ਕਹਿੰਦੇ ਥੋੜਾ ਬਹੁਤਾ ਤਾਂ ਰੱਖਣਾ ਤੇਰੇ ਕੰਮ ਆ ਜਾਊਗਾ। ਕਹਿੰਦਾ ਹੁਣ ਨਹੀਂ ਰੱਖਣਾ ਕੁਛ ਵੀ, ਆਪੇ ਮੇਰਾ ਭਗਵਾਨ ਜਾਣੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕੱਲ ਨੂੰ ਕੱਲ ਨੂੰ ਯਾਨੀ ਕਿ ਸੱਤ ਅਗਸਤ ਨੂੰ ਹਮ ਹਮਾ ਕੇ ਨਗਰ ਖੇੜਾ ਅਲਾਲ ਵਿਖੇ ਜ਼ਰੂਰ ਪਹੁੰਚਿਓ।
ਸਰਦਾਰ ਪ੍ਰਿਤਪਾਲ ਸਿੰਘ ਜੀ, ਇੱਥੋਂ ਦੇ ਜਿਹੜੀ ਪ੍ਰਬੰਧਕ ਕਮੇਟੀ ਹੈਗੀ ਉਸ ਦੇ ਪ੍ਰਧਾਨ, ਉਹਨਾਂ ਵੱਲੋਂ ਵੀ ਜਥੇ ਨੂੰ ਮਾਣ ਸਤਿਕਾਰ ਹੋਇਆ।
ਸੰਤ ਬਾਬਾ ਸੁਸਤੀ ਜੀਆਂ ਦੀ ਬਰਸੀ ਇਸ ਸਮੇਂ ਮਨਾਈ ਜਾ ਰਹੀ ਆ, ਜਿਨ੍ਹਾਂ ਕਿ ਕੱਲ ਨੂੰ ਭੋਗ ਪਾਏ ਜਾਣੇ ਆ।
ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ, ਬਾਬਾ ਸੁਰਤੀ ਦਾਸ ਮਹਾਰਾਜ ਜੀ ਸਾਰੀ ਪ੍ਰਬੰਧਕ ਕਮੇਟੀ ਤੇ ਮਿਹਰ ਭਰਿਆ ਹੱਥ ਰੱਖਣ। ਹੁਣ ਜਿਵੇਂ ਨਰਸੀ ਭਰੇ ਖਜ਼ਾਨੇ ਲੁਟਾਉਂਦਾ ਗਾ, ਮੈਂ ਇਹਨਾਂ ਨੂੰ ਤੁਹਾਡਾ ਦੇਸ਼ ਖਜ਼ਾਨਾ ਕਿਉਂ ਬਿਆਨ ਕਰਦਾ ਜੀ।
ਸੋ ਆਪ ਜੀ ਦੇਖ ਰਹੇ ਹੋ,
ਅੱਜ ਕੱਲ੍ਹ ਸਾਡੇ ਕੁੜੀਆਂ ਦੀ ਦੁਨੀਆ ਦੇ ਵਿੱਚੋਂ ਹੱਥ ਖੜਾ ਕਰਦਾ ਕਹਿੰਦਾ ਕਵਿਤਾ ਬਾਅਦ ਚੋਂ ਸੁਣਾ, ਕਹਿੰਦਾ ਦਰਸ਼ਨ ਸਿੰਘ ਡੇਰੇ ਵਾਲੇ ਬੋਲਦੇ।
ਸੰਗਤਾਂ ਆਈ ਜਾਂਦੀਆਂ ਨੇ ਤੇ ਸੰਗਤਾਂ ਜਾਈ ਜਾਂਦੀਆਂ ਨੇ। ਬਹੁਤ ਹੀ ਸੋਹਣੀ ਸਜਾਵਟ ਡੇਰੇ ਦੀ ਜਿਹੜੀ ਕੀਤੀ ਵੀ ਆ।
ਹਾਂ, ਦਰਸ਼ਨ ਸਿੰਘ ਜੀ ਵਾਲੀਆਂ ਵਾਲੀਆਂ ਕੱਟੂ ਵਾਲੀਆਂ।
ਸੋ ਆਪ ਜੀ ਇਸ ਸਮੇਂ
ਇੱਕ ਵਾਰੀ ਮੇਲੇ ਤੇ ਕਹਿੰਦਾ ਕਹਿੰਦਾ ਮਾਈਆਂ ਮੈਨੂੰ ਪੈਸੇ ਘੱਟ ਦਿੰਦੀਆਂ ਨੇ ਮੇਰੇ ਕੋਲ, ਕਹਿੰਦਾ ਜੋ ਤੁਸੀਂ ਕਹਿੰਦੇ ਤੁਹਾਨੂੰ ਪੈਸੇ ਬਥੇਰੇ, ਸਾਨੂੰ ਘੱਟ ਦਿੰਦੀਆਂ ਨੇ।
ਦੇਖ ਰਹੇ ਹੋ ਸਿੱਧਾ ਵੀਡੀਓ ਦੇ ਜ਼ਰੀਏ।
ਮੈਂ ਕਿਹਾ ਤੂੰ ਪਹਿਲੇ ਹੀ ਕਹਿ ਦੇਣਾ ਦਰਸ਼ਨ ਸਿੰਘ ਕੱਟੂ ਵਾਲੀਆਂ। ਮੈਂ ਬੁੜੀਆਂ ਦਾ ਕੰਨਾਂ ਤੇ ਧਰ ਕੇ ਖੜ ਜਾਂਦੇ ਨੇ, ਤੈਨੂੰ ਪੈਸੇ ਕਿੱਥੋਂ ਦੇਣ ਵੀ ਵਾਲੀਆਂ ਨਾ ਲਾ ਕੇ ਤੁਰ ਜੇ ਸਾਡੀਆਂ। ਫੇਰ ਕਹਿੰਦਾ ਅੱਜ ਤੋਂ ਕੱਟੂ ਨਹੀਂ ਕਹਿੰਦਾ, ਕੱਲਾ ਵਾਲੀਆਂ। ਮੈਂ ਹਾਂ ਫੇਰ ਦੇਣਗੀਆਂ। ਦਰਸ਼ਨ ਸਿੰਘ ਵਾਲੀਆਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆ। ਕਵਿਤਾ ਸਰਵਣ ਕਰਿਓ।
ਸੋ ਬਾਹਰ ਵੀ ਇਧਰ ਬਾਬਾ ਜੀ ਢੋਲ ਵਜਾਉਂਦੇ ਹੋਏ।
ਨਰਸੀ ਜਿਵੇਂ ਭਰੇ ਖਜ਼ਾਨੇ ਦੇਖਾ ਪਰ ਇੱਧਰਲੇ ਪਾਸੇ ਨੂੰ ਏ ਕਿਉਂ ਲਟਾਉਂਦਾ ਸੀ ਬਾਹਰ।
ਸੋ ਬਾਹਰ ਦੇਖ ਲਓ ਤੁਸੀਂ,
ਗੁਰੂਦੇਵ ਦਾ ਕਹਿਣ ਕਬੂਲ ਕਰ ਲੈ,
ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹੋਈਆਂ।
ਕੋਈ ਬਾਲਾ ਗਰੀਬ ਸਤਾਈ ਦਾ ਨੀ, ਕੌੜਾ ਬੋਲ ਫਕੀਰ ਨੂੰ ਆਖੀਦਾ, ਕਿਸੇ ਦੁਖੀ ਦਾ ਚਿੱਤ ਦੁਖਾਈਦਾ ਨੀ। ਹੋਵੇ ਸੰਗਾ ਚੰਗਾ ਭਲੇ ਪੁਰਸ਼ ਦਾ, ਚੁਗਲ ਚੋਰ ਨਾਲ ਪਿਆਰ ਪਾਈਦਾ ਨੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਇਹ ਤੁਹਾਡਾ ਆਪਣਾ ਫਰਜ਼ ਸਮਝ ਕੇ। ਸੰਗਤਾਂ ਇਸ ਸਮੇਂ ਸੇਵਾ ਕਰਦੇ ਹੋਏ, ਸੇਵਾ ਕਰਦੇ ਹੋਏ
ਮੰਗਾ ਸਿੰਘਾ ਗੁਰੂ ਰਾਖਾ ਸਾਰਿਆਂ ਦਾ, ਐਵੇਂ ਖਾਮਖਾ ਚਿੱਤ ਭੜ ਕਾਈਦਾ ਨੀ, ਐਵੇਂ ਖਾਮਖਾ ਚਿੱਤ ਭੜ ਕਾਈਦਾ ਨੀ।
ਆਪ ਜੀ ਦੇਖ ਰਹੇ ਹੋ।
ਆਓ ਫਿਰ ਕੀ ਖਬਰ ਫਿਰ ਜੰਗਲ ਦੀ ਅੱਗ ਵਾਂਗੂ
ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। Thank you, thank you very much.
Narsi.